ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਆਪਣੇ ਕੋਲ ਤਿੰਨਾਂ ਝੋਟੀਆਂ ਦਾ ਲੋਡ ਪਹੁੰਚਿਆ ਵਾ ਤੇ ਚੌਂ ਦਾ ਪਹੁੰਚਿਆ, ਇੱਕ ਸੇਲ ਕਰਤੀ ਹੈ ਬਾਈ ਉਹਨਾਂ ਨੇ। ਤੇ ਕਰਦੇ ਆ ਸਰਪੰਚ ਹੋਣਾਂ ਨਾਲ ਗੱਲਬਾਤ ਤੇ ਲੈਂਦੇ ਆ ਇਕੱਲੇ ਇਕੱਲੇ ਡਿਟੇਲ। ਸਤਿ ਸ਼੍ਰੀ ਅਕਾਲ ਸਰਪੰਚ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ, ਠੀਕ ਠਾਕ ਜੋ?
ਵਧੀਆ ਵਧੀਆ। ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਚੈਨਲ ਵੀਰ ਜੀ ਵੱਧ ਤੋਂ ਵੱਧ ਕਰੋ ਸ਼ੇਅਰ, ਲਾਈਕ, ਕਮੈਂਟ, ਕਿਉਂਕਿ ਹਰ ਇੱਕ ਵੀਡੀਓ ਦਾ ਤੁਹਾਡੇ ਕੋਲ ਨੋਟੀਫਿਕੇਸ਼ਨ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਵੀਡੀਓ ਆਪਣੀ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋ, ਜਿਹਦੇ ਵਿੱਚ ਇੱਕ ਝੋਟੀ ਆ 5 ਮਹੀਨੇ ਦੀ ਗੱਭਣ, 8 ਕਿਲੋ ਦੁੱਧ, ਮਗਰ ਕੱਟੀ।
ਹਾਂਜੀ ਹਾਂਜੀ।
ਉਹ ਤੁਹਾਨੂੰ ਐਂਡ ਤੇ ਵਿਖਾ ਲਾਂਗੇ ਝੋਟੀ।
ਮਗਰ ਕੱਟੀ। ਹਾਂਜੀ ਹਾਂਜੀ।
ਟੌਪ ਕਲਾਸ ਝੋਟੀ ਜਿਹੜੀ ਆਪਣੇ ਫਾਰਮ ਤੋਂ ਗਈ ਹੈ।
ਆਪਣੇ ਫਾਰਮ ਤੋਂ ਗਈ ਹੈ।
ਆਪਣੇ ਫਾਰਮ ਤੋਂ ਦੁੱਧ 17 17 ਕਿਲੋ ਚਵਾ ਕੇ ਗਈ ਹੈ। ਤਾਂ ਹੀ ਅੱਜ 5 ਮਹੀਨੇ ਗੱਭਣ ਥੱਲੇ 8-9 ਕਿਲੋ ਦੁੱਧ ਆ।
ਚਵਾ। ਠੀਕ ਹੈ ਜੀ।
ਤੇ ਮਗਰ ਵੀ ਕੱਟੀ ਆ।
ਮਗਰ ਵੀ ਕੱਟੀ ਆ ਗਈ।
ਅੱਜ ਮਈਆਂ ਤੁਹਾਨੂੰ ਉਹ ਵਿਖਾ ਲਾਂਗੇ ਟੌਪ ਕਲਾਸ, ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ, ਦੁੱਧ ਤਿਆਰ ਹਾਜ਼ਰ ਵਾਲੀਆਂ।
ਹਾਜ਼ਰ ਵਾਲੀਆਂ।
ਹਾਜ਼ਰ ਵਾਲੀਆਂ।
ਕਿੰਨਾ ਹਾਜ਼ਰ ਹੈ ਆਪਣਾ?
ਤੇ ਅੱਜ ਤਰੀਕ ਹੈਗੀ ਏ 3 ਤਰੀਕ।
ਹਾਂਜੀ ਹਾਂਜੀ, 3 ਤਰੀਕ।
ਵੇਖ ਲਈਏ ਮੜੀ, 3 ਤਰੀਕ ਤੇ ਦੂਜਾ ਮਹੀਨਾ 2025।
ਤਿੰਨ 2025, ਹਾਂਜੀ।
2025 ਦੇ ਸਮਾਂ ਹੈਗਾ ਜੇ ਚੱਲ ਰਿਹਾ ਜੇ 4, 4:15 ਦਾ ਸਮਾਂ।
ਹਾਂਜੀ, 2024।
2025।
25 25, ਹਾਂਜੀ।
2025 ਅੱਜ 3 ਤਰੀਕ ਹੈ, ਦੂਜਾ ਮਹੀਨਾ 2025 ਤੇ 4:30 ਦਾ ਸਮਾਂ ਤੇ ਚਵਾਈ ਦਾ ਸਮਾਂ ਬਿਲਕੁਲ ਹੋ ਚੁੱਕਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਸਵੇਰੇ ਵੀ ਕੋਈ 4:30 5 ਵਜੇ ਦੀ ਚਵਾਈ ਹੋਈ ਹੈ ਮੱਝਾਂ ਦੀ।
ਹਾਂਜੀ ਹਾਂਜੀ।
ਠੀਕ ਹੈ, ਜਿਹੜਾ ਸਮਾਂ ਤੁਹਾਨੂੰ ਦੱਸਾਂਗੇ ਵੀ ਇਹ ਨਹੀਂ ਵੀ 6 ਵਜੇ ਚੋਈਆਂ, 7 ਵਜੇ, ਜਿਹੜੇ ਜਿਹੜੇ ਸਮੇਂ ਚੋਈਆਂ ਉਹ ਤੁਹਾਨੂੰ ਦੱਸਾਂਗੇ।
ਹਾਂਜੀ ਹਾਂਜੀ ਸਰਪੰਚ ਜੀ, ਹਾਂਜੀ।
ਤੇ ਝੋਟੀਆਂ ਬਹੁਤ ਟੌਪ ਕਲਾਸ ਨੇ, ਬਹੁਤ ਵਧੀਆ ਤੇ ਜਾਇਜ਼ ਰੇਟ ਵਾਲੀਆਂ।
ਜਾਇਜ਼ ਰੇਟ ਵਾਲੀਆਂ।
ਆਪਣੇ ਸਰਪੰਚ ਫਾਰਮ ਤੇ 24 ਘੰਟੇ ਝੋਟੀਆਂ ਪੰਜ ਸੱਤ ਰਹਿੰਦੀਆਂ ਰਹਿੰਦੀਆਂ।
ਹਾਂਜੀ ਹਾਂਜੀ ਸਰਪੰਚ ਜੀ, ਹਾਂਜੀ।
ਨਵਾਂ ਲੋਡ ਫੇਰ ਆ ਰਿਹਾ ਥੋੜੇ ਦਿਨਾਂ ਤੱਕ।
ਹਾਂਜੀ ਹਾਂਜੀ ਹਾਂਜੀ।
ਤੇ ਮਾਲ ਇੱਦਾਂ ਇੱਕ ਦੋ ਇੱਕ ਦੋ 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 ਝੋਟੀਆਂ ਕਰਕੇ ਆਈ ਜਾਂਦੀਆਂ।
ਮਾਲ ਫਿਰ ਸੇਲ ਹੋ ਗਿਆ ਜਿਹੜਾ ਪਹਿਲਾਂ ਫਿਰ?
ਮਾਲ ਮਾਲਕ ਦੀ ਕਿਰਪਾ ਨਾਲ ਬਸ ਟਾਹ ਟਾਹ ਹੀ ਹੁੰਦਾ ਜਦੋਂ ਆਈ ਜਾਂਦੀਆਂ, ਵਿਕੀ ਜਾਂਦੀਆਂ ਆਪਣੇ ਆਓ ਕਰਾਉਂਦੇ ਨਾਲ ਗੱਲਾਂ ਬਾਤਾਂ ਦੇ ਨਾਲ ਨਾਲ।
ਲਓ ਜੀ, ਠਾ ਠਾ ਜੀ।
ਬਾਕੀ ਬੱਚੇ ਮਾੜੇ ਮਾੜੇ ਲਵਾ ਦੇ ਚੱਲ।
ਤੇ ਬਾਕੀ ਇਹ ਵੀ ਆਪਾਂ ਇੱਕ ਨੰਬਰ ਤੋਂ ਇਧਰੋਂ ਚਾਲੂ ਕਰ ਲਈਏ।
ਇਧਰੋਂ ਨੰਬਰ ਵਾਲੇ।
ਤੇ ਇਹ ਸਰਪੰਚ ਜੀ ਸੂਈ ਆ ਬਿਲਕੁਲ ਤਾਜੀ ਹੈ। ਤੇ ਕਿੰਨਾ ਜਿਹੜਾ?
ਬਿਲਕੁਲ ਤਾਜ਼ੀ ਸੂਈ ਸੋਈ, ਪਹਿਲਾਂ ਬੱਚਾ ਵਿਖਾ ਲਓ ਵੀ ਬੱਚਾ ਨਹੀਂ ਵੱਡਾ ਹੈਗਾ, ਕੱਟਾ ਇਹਦੇ ਮਗਰ ਆ।
ਲਓ ਜੀ, ਕੱਟਾ ਆ ਗਿਆ ਜੀ।
ਦੂਜਾ ਸੂਆ, ਕੰਨੀਆਂ ਦੇ ਦੰਦ ਜਿਹੜੇ ਆ ਮਤਲਬ ਬਰਾਬਰ ਕਰ ਰਹੀ ਆ।
ਹਾਂਜੀ ਹਾਂਜੀ। ਜਵਾਨ ਨਹੀਂ ਹੋਈ ਹਲੇ।
ਜਵਾਨ ਨਹੀਂ ਅਜੇ। ਤੇ ਹਾਈਟ ਦੀ ਗੱਲ ਕਰ ਲਓ ਵੀ ਮੇਰੇ ਮੋਢੇ ਮੋਢੇ ਖੜੀ ਆ।
ਹਾਂਜੀ ਹਾਂਜੀ। ਲਓ ਜੀ, ਹਾਈਟ ਲੈਂਥ।
ਇਹ ਨਹੀਂ ਹੈਗੀ ਵੀ ਛੋਟੀ ਜੀ ਆ। ਵੀਡੀਓ ਵਿੱਚ ਬੇਸ਼ੱਕ ਛੋਟੀ ਜਾਪੇ, ਮੰਨ ਕੇ ਕਿਸੇ ਵੇਲੇ ਨਾ ਕੈਮਰੇ ਮੂਹਰੇ ਵੀ ਛੋਟੀ ਜਾਪਦੀ ਆ, ਪਰ ਹਾਈਟ ਜਿਹੜੀ ਇਹਦੀ ਫੁੱਲ ਹਾਈਟ, ਵੱਡੇ ਕੱਦ ਕਾਠ, ਜਿਹਨੂੰ ਫੁੱਲ ਸਾਈਜ਼ ਕਹਿੰਦੇ ਆ, ਫੁੱਲ ਸਾਈਜ਼ ਨਿਕਲੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਮਤਲਬ ਫੁੱਲ ਸਾਈਜ਼, ਫੁੱਲ ਸਾਈਜ਼ ਜਿਹਨੂੰ ਕਹਿੰਦੇ ਨੇ।
ਇਹਦਾ ਕਰਮ ਵਾਲੀ ਦਾ ਅਡਰ ਵਿਖਾ ਦਿਓ ਕੀ ਲੱਗਾ ਨਾ ਕੱਟੀ ਨੂੰ, ਪਿੱਛੇ ਲੇਵਾ ਲੇਵਾ ਬੜਾ ਕੱਟੀ ਲੱਗਾ ਤੇ ਚਮੜੀ ਪਤਲੀ ਦੀ, ਵੱਡੇ ਕੱਦ ਕਾਠ।
ਲਓ ਜੀ, ਅਡਰ ਉਡਰ ਦਿਖਾ ਦਈਏ ਕਰੀ। ਤੇ ਬਾਕੀ ਇਹ, ਹਾਂਜੀ ਹਾਂਜੀ ਹਾਂਜੀ। ਲਓ ਜੀ,
ਬਾਕੀ ਖੋਲੇ ਝੋਟੀ ਨੂੰ ਵਿਖਾ ਲਓ, ਲੇਵਾ ਵਿਖਾ ਲਓ ਕੱਟੀ ਨੂੰ ਕੀ ਲੱਗਾ।
ਢਾਂਚਾ ਢੂੰਚਾ ਬਹੁਤ ਆ। ਤੇ ਬਾਕੀ ਲੇਵਾ ਜਿਹੜਾ ਇਹਨੂੰ ਫਿਟਿੰਗ ਵਾਲਾ ਆ ਗਿਆ। ਲਓ ਜੀ।
ਲੇਵਾ ਦੁੱਧ ਹੀ ਇਹਨੇ ਕੱਢਣਾ, ਢਿੱਲੇ ਲੇਵੇ ਦੇ ਦੁੱਧ ਨਹੀਂ ਕੱਢਣਾ ਜੀ ਪੱਕਾ।
ਹਾਂਜੀ ਹਾਂਜੀ, ਫਾੜੀ ਵਾਲਾ ਚੱਡਾ ਆ ਗਿਆ।
ਬਿਲਕੁਲ ਟਾਈਮ ਹੋ ਚੁੱਕਾ ਚਵਾਈ ਦਾ।
ਚਵਾਈ ਦਾ ਟਾਈਮ ਹੋ ਚੁੱਕਾ ਵਾ। ਤੇ ਬਾਕੀ ਇਹ ਵੀ ਬੱਚਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਚਵਾਈ ਚੁਵਾਈ ਸਰਪੰਚ ਜੀ, ਚਵਾਈ ਤੇ 100 ਚ 100 ਹੀ ਹੋਣੀ ਆ।
ਚਵਾਈ ਆਪਣੇ ਕੋਲ ਇੱਕ ਨੰਬਰ ਹੀ ਹੁੰਦੀ, ਚਵਾਈ ਵਾਲੀ ਮੈਂ ਨਹੀਂ ਮਾੜੀ ਜਾਂਦੀ।
ਲਓ ਜੀ, ਜਿਹੜੀ ਇਹ,
ਚਵਾਈ ਦੀ ਭੂਰ ਛੱਟੇ ਦੀ ਥਣ ਘੱਟ ਵੱਧ ਦੀ ਕੰਪਲੇਨ ਨਹੀਂ ਤੁਹਾਨੂੰ ਆਏਗੀ।
ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਵੀ ਖੋਲ ਕੇ ਤੋਰ ਕੇ ਦਿਖਾ ਦਿੰਦੇ ਆ।
ਫੁੱਲ ਵੱਡੀ ਹੈ, ਫੁੱਲ ਵੱਡੇ ਕੱਦ ਕਾਠ
ਤੇ ਪਿੱਠ ਪੁੜੇ ਦੀ ਕੁਆਲਿਟੀ ਬਹੁਤ ਚੰਗੀ ਆ। ਤੇ ਬਾਕੀ ਇਹ ਵੀ ਥਣ ਥੁਣ ਬਿਲਕੁਲ ਨੋਕ ਵਾਲਾ ਆ ਗਿਆ ਇਹਦਾ। ਤੇ ਬਾਕੀ ਅਡਰ ਜਿਹੜੇ ਫਿਟਿੰਗ ਵਾਲਾ ਆ ਗਿਆ ਜੀ।
ਐਨ ਤੋਰੇ।
ਘੁਮਾ ਦੇ, ਘੁਮਾ ਦੇ ਯਾਰ।
ਵਿੱਥੀ ਵਿੱਥੀ ਬਹੁਤ ਆ ਕੱਟੀ ਦੀ, ਲੰਮੀ ਲੰਮੀ ਬਹੁਤ ਆ।
ਹਾਂਜੀ ਹਾਂਜੀ, ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ ਤੇ ਬਾਕੀ ਲੈਂਥ ਹਾਈਟ ਤੋਰ ਦੇ ਜਿਹੜਾ ਲੰਬੀ ਤੋਰ ਦੇ ਥੋੜੀ ਜਿਹੀ ਇੱਧਰ ਨੂੰ। ਲਓ ਜੀ, ਬਾਕੀ ਇਹ ਵੀ ਬਿਲਕੁਲ ਟਾਈਮੋ ਟਾਈਮ ਜਿਹੜਾ ਤੁਰਨਾ ਵੀ ਔਖਾ ਵਾ ਝੋਟੀ ਕੋ, ਜਿਹੜੀ ਬਣਤਰ ਹੈ ਵਧੀਆ।
ਵੇਖੋ ਹਾਈਟ ਵੇਖੋ, ਇਹ ਨਹੀਂ ਹੈਗਾ ਵੀਡੀਓ ਬੇਸ਼ੱਕ ਛੋਟੀ ਜਾਵੇ ਪਰ ਵੱਡੀ ਝੋਟੀ ਆ, ਜਿਹਨੂੰ ਫੁੱਲ ਸਾਈਜ਼।
ਜਿਹਨੂੰ ਫੁੱਲ ਸਾਈਜ਼ ਕਹਿੰਦੇ ਨੇ।
Full size.
ਤੇ ਬਾਕੀ ਚਵਾ ਜਿਹੜਾ ਤੁਹਾਨੂੰ ਦੱਸਤਾ ਵੀ 100 ਚੋਂ 100 ਹੀ ਆ। ਤੇ ਫਿਰ ਵੀ ਇੱਕ ਵਾਰੀ ਬੱਚਾ ਲਾ ਕੇ ਤੁਹਾਨੂੰ ਹਾਂਜੀ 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 ਹਾਂਜੀ।
ਚੰਗੀ ਨਸਲ ਜਾਤ ਕੁਆਲਿਟੀ ਵਾਲੀ ਆ।
ਤੇ ਲਓ ਜੀ, ਬੱਚਾ ਲਾ ਕੇ ਤੁਹਾਨੂੰ ਨਾਲ ਹੀ ਦਿਖਾ ਦਿੰਦੇ ਹਾਂਜੀ।
ਜੇ ਦੁੱਧ ਦੀ ਗੱਲ ਕਰ ਲਈਏ, ਅੱਜ ਕੋਈ ਦੋ ਡੰਗ ਚੋਲੇ, ਭਾਵੇਂ ਤਿੰਨ ਡੰਗ ਚੋਲੇ, ਭਾਵੇਂ ਚਾਰ ਚੋਲੇ, ਅਗਲੇ ਦੀ ਕਪੈਸਿਟੀ ਹੈ ਵੀ ਮੈਂ ਕਿੰਨੇ ਡੰਗ ਚੋ ਸਕਦਾ, ਮਿਹਨਤ ਕਰ ਸਕਦਾ, ਨਹੀਂ ਕਰ ਸਕਦਾ।
ਕਪੈਸਿਟੀ। ਹਾਂਜੀ ਹਾਂਜੀ।
ਡੰਗੋ ਡੰਗ ਰੱਖ ਕੇ ਚੋਲੇ, ਸਹੀ ਦੁੱਧ ਇਹਦੇ ਕੋਲ ਲੀਟਰ 15 ਕਿਲੋ ਚੋਣ ਵਾਲਾ।
ਬਿਲਕੁਲ ਲੀਟਰ ਮਾਰ ਕੇ।
ਬਿਲਕੁਲ ਐ ਠੰਡਾ ਠੰਡਾ ਕਰਕੇ ਪਾਣੀ ਵਾਲਾ ਦੁੱਧ।
ਹਾਂਜੀ ਹਾਂਜੀ।
15 ਕਿਲੋ ਦੁੱਧ ਝੋਟੀ ਦਾ ਚੋਣ ਵਾਲਾ, ਸੀਲੀਆਂ, ਲੰਬਾਈ, ਹਾਈਟ, ਲੰਥ, ਥਣ ਥਣ ਬਹੁਤ ਜ਼ਿਆਦਾ ਚੰਗਾ ਲੱਗਾ।
ਮਤਲਬ ਹਰ ਇੱਕ ਚੀਜ਼ ਮਤਲਬ 100 ਚੋਂ 100 ਹੀ ਮਿਲੂਗੀ।
100 ਚੋਂ 100 ਹੀ ਮਿਲੂਗੀ।
ਤੇ ਬਾਕੀ ਇਹ ਵੀ ਬੱਚਾ ਲਾ ਕੇ ਤੁਹਾਨੂੰ ਦਿਖਾਤਾ ਤੇ ਬਾਕੀ ਸਰਪੰਚ ਹੋਣਾਂ ਦੱਸਤਿਆ ਵੀ ਜਿਹੜੀ ਮਿਹਨਤ ਹੈ ਉਹ ਆਪਣੀ ਹੈ, ਭਾਵੇਂ ਚਾਰ ਡੰਗ ਚੋਲੇ ਕੋਈ ਤੇ ਭਾਵੇਂ ਪੰਜ ਡੰਗ ਕਰ ਲੇ ਕੋਈ।
ਤੇ ਭਾਵੇਂ ਸਾਡੇ ਵਿਸ਼ਵਾਸ ਤੇ ਲੈ ਜਾਓ, ਜਿਹੜੇ ਪੱਕੇ ਗਾਹਕ ਆ।
ਹਾਂਜੀ।
ਐ ਜੈਡ ਬਲੈਕ ਵਾਲੀ ਆ, ਥੋੜੇ ਜਿਹੇ ਵਾਲ ਆ 4 ਇੰਚ ਜਿਹੜੇ, ਮਤਲਬ ਚਲੋ ਵਾਈਟ ਲਾ ਲਓ।
ਹਾਂਜੀ ਹਾਂਜੀ ਹਾਂਜੀ।
ਬਾਕੀ ਚੰਗੀ ਵੇਖੋ ਫਾੜੀ ਵਾਲਾ ਅੱਡਾ।
ਹਾਂਜੀ ਹਾਂਜੀ ਹਾਂਜੀ।
ਬਿਲਕੁਲ ਫਿਟਿੰਗ, ਟਾਈਮ ਹੋ ਚੁੱਕਾ ਚਵਾਈ ਦਾ ਬਿਲਕੁਲ।
ਚਵਾਈ ਦਾ ਟਾਈਮ ਹੋ ਗਿਆ ਵਾ ਤੇ ਬਾਕੀ ਇਹ ਮੈਂ ਨਾ ਜਿਹੜਾ ਫਰਮਾਨ ਲੱਗ ਗਿਆ ਤਾਂ ਕੱਟੀ ਕੋ ਤੁਰਨਾ ਵੀ ਔਖਾ ਹੋ ਜਾਊਗਾ ਜੀ।
ਬਹੁਤ ਜ਼ਿਆਦਾ ਝੋਟੀ ਚੰਗੀ ਆ। ਤੇ
ਬਾਕੀ ਇਹ ਵੀ ਸਰਪੰਚ ਜਿਹੜਾ 15 ਕਿਲੋ ਬਿਲਕੁਲ ਐ ਤਿਆਰ ਆ ਹੁਣ।
ਦੋ ਡੰਗ ਨਾ ਤਸੱਲੀ ਕਰਕੇ ਖੜੇ, ਸਾਡੇ ਕਹਿਣ ਤੇ ਬੇਸ਼ੱਕ ਨਾਲ ਇਹ ਦੋ ਤਿੰਨ ਡੰਗ ਤਸੱਲੀ ਕਰ ਲੈ।
ਹਾਂਜੀ ਹਾਂਜੀ।
ਜੇ ਦੁੱਧ ਦੇ ਜੂਗੀ, ਮੈਂ ਲੱਗਦੀ ਇੱਥੇ ਖੜੀ ਹੈ ਕੋਈ ਗੱਲ।
ਇੱਥੇ ਖੜੀ, ਇਹ ਗੱਲ ਮੰਨਣ ਵਾਲੀ ਗੱਲ ਜੀ।
ਬਾਕੀ ਵੱਡੇ ਕੱਦ ਕਾਠ ਤੇ ਵੱਡੀ ਝੋਟੀ ਆ।
ਹਾਂਜੀ ਹਾਂਜੀ, ਫੁੱਲ ਸਾਈਜ਼ ਨੂੰ ਕਹਿੰਦੇ
ਥੋੜਾ ਜਿਹਾ ਵਿਆਹ ਤੇ ਵੀ ਘਟਿਆ, ਸੂਆ ਵੀ ਘਟਿਆ, ਇਹ ਕੰਮ ਥੋੜੀ ਦਿੱਕਤ ਆ ਰਹੀ ਮੱਝਾਂ ਦੀ।
ਹਾਂਜੀ ਹਾਂਜੀ।
ਦੁੱਧ ਤਿਆਰ ਵਾਲੀ, ਬਾਹਲੇ ਦਿਨਾਂ ਦੀ ਸੂਈ ਨਹੀਂ ਮੱਝ, ਕੋਈ 10 ਦਿਨਾਂ ਦੀ ਸੂਈ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਹੈਗੀ 20 ਦਿਨਾਂ ਦੀ, 15 ਦਿਨਾਂ ਦੀ ਸੂਈ ਆ।
ਮਤਲਬ ਤਾਜ਼ੀ ਹੈ ਬਿਲਕੁਲ ਤੇ।
ਤਾਜ਼ੀ ਸੂਈ ਸਵਾਈ ਆ। ਚਲੋ ਤੱਕ ਦੂਜੀਆਂ ਮੱਝਾਂ ਦੀ ਗੱਲਬਾਤ ਕਰਦੇ ਤੱਕ ਬੱਗੀ ਧਾਰਾਂ ਮਾਰਦਾ।
ਹਾਂਜੀ ਹਾਂਜੀ।
ਨਾਲੇ ਚੋਈ ਦੇਗਾ, ਟਾਈਮ ਹੋਇਆ ਹੁਣ।
ਤੇ ਬਾਕੀ ਇਹ ਵੀ ਮੁੱਲ ਜੀ ਇਹਦੀ ਗੱਲ ਕਰ ਲਈਏ।
ਮੁੱਲ ਇਹਦਾ ਝੋਟੀ ਦਾ ਕਰਦੇ ਆ, ਹੁਣੇ ਆਪਾਂ ਵੀਡੀਓ 'ਚ ਕਰਾਂਗੇ, ਧਾਰਾਂ ਮਰਾ ਕੇ ਫਿਰ ਇਹਦਾ ਮੁੱਲ ਕਰ ਦਿੰਦੇ ਆ।
ਫਿਰ ਬਾਅਦ ਚ ਕਰਨਾ।
ਹਾਂਜੀ, ਮੁੱਲ ਕਰ ਦਿੰਦੇ ਆ।
ਅੱਜ ਜਿਹੜਾ ਵੀ ਮੁੱਲ ਵੀ ਜਿਹੜਾ ਬਿਲਕੁਲ ਵੀਡੀਓ ਦੇ ਵਿੱਚ ਹੀ ਤੇ ਜਾਇਜ਼ ਹੀ ਅੱਜ ਕਰਨਾ ਵਾ। ਤੇ ਅੱਗੇ 2 ਨੰਬਰ ਤੇ ਆ ਗਈ ਜੀ।
ਇੱਕ ਮਗਲੇ ਇੱਕ ਇੱਕ ਦਿਖਾ ਦੇ, ਤਿੰਨ ਚੋਦੇ ਨਾ, ਬਿਲਕੁਲ ਤਾਜ਼ੀ ਸੂਈ ਸਵਾਈ ਆ, ਪਹਿਲਾਂ ਬੱਚਾ ਵਿਖਾ ਲਓ।
ਲਓ ਜੀ, ਨਾੜੂ ਨਾਲ ਹੀ ਆ ਜੀ।
ਅਜੇ ਤੀਜੇ ਕੁ ਡੰਗ ਦੀ ਸੂਈ ਆ, ਇੱਕ ਕਰੋ ਦਰਸ਼ਨ।
ਹਾਂਜੀ ਹਾਂਜੀ ਹਾਂਜੀ।
ਇਹ ਨਹੀਂ ਹੈਗਾ ਵੀ ਉਦਾਂ ਕਹੀ ਜਾਣੀਆਂ ਗੱਲਾਂ ਬਾਤਾਂ, ਬਿਲਕੁਲ ਤਾਜ਼ੀ ਸੂਈ ਆ।
ਹਾਂਜੀ, ਨਾੜੂ ਨਾਲ ਆ।
ਨਾੜੂ ਨਾਲ ਆ।
ਤੇ ਬਾਕੀ
ਬਹੁਤ ਜ਼ਿਆਦਾ ਚੰਗੀ ਆ ਝੋਟੀ ਦੇ ਬੌਲੇ ਬੌਲੇ ਮੰਨ ਕੇ ਖਾਲੀ ਹੋਈ ਆ। ਜੇ ਤੇ ਮੰਨ ਕੇ ਜਿਹੜਾ 4-5 ਦਿਨ ਮਹੀਂ ਸੂਆ ਲੱਗਦਾ ਨਾ, 5-6 ਦਿਨ ਦਾ, ਉਹ ਬੌਲਾ ਹੀ ਗਿਣਿਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਮੈਂ ਜਿਹੜਾ ਦੁੱਧ ਜਾਂਦੀ ਆ ਹਫਤੇ 10 ਦਿਨ ਬਾਅਦ ਜਾਂਦੀ।
ਹਾਂਜੀ, ਹਫਤੇ 10 ਦਿਨ ਬਾਅਦ।
ਹਫਤੇ 10 ਦਿਨ ਬਾਅਦ।
ਤੇ ਬਾਕੀ ਇਹ ਵੀ ਤਾਜ਼ੀ ਸੂਈ ਆ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਤੇ ਬਾਕੀ ਇਹ ਵੀ ਨਾਲਾਂ ਨੂਲਾਂ ਬਹੁਤ ਅਡਰ ਦੇ, ਤੇ ਬਾਕੀ ਇਹ ਵੀ ਗਾੜ ਪਛਾੜ ਦੀ ਬਿਲਕੁਲ ਬਰਾਬਰ ਆ।
ਛੇ ਕਰ ਦੇਣ ਵਾਲੀ ਚਵਾਈ ਆ।
ਹਾਂਜੀ ਹਾਂਜੀ।
ਭਾਵੇਂ ਕੋਈ ਦੋ ਟਾਈਮ ਚੋਵੇ, ਚਾਰ ਟਾਈਮ ਚੋਵੇ।
ਜਿੰਨੇ ਚਿਰ ਮਰਜ਼ੀ ਚੋਵੇ ਜੀ। ਲਓ ਜੀ, ਚਵਾਈ ਵੇਖ ਸਕਦੇ ਤੁਸੀਂ।
ਇਹ ਬਾਲਟੀ ਛੇ ਕਰਨ ਵਾਲੀ ਆ।
ਹਾਂਜੀ, ਗਵਾਂਢੀਆਂ ਘਰ ਪਤਾ ਲੱਗੂ ਵੀ ਚਵਾਈ ਹੁੰਦੀ ਹੈ ਜੀ।
ਚੋਣ ਦੇ ਕਿਲੋਮੀਟਰ ਤੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਲਓ ਜੀ, ਕਿਲੋਮੀਟਰ ਤੇ ਪਤਾ ਲੱਗੂਗਾ ਅੱਜ ਵੀ ਚਵਾਈ ਹੁੰਦੀ ਆ।
ਇਹ ਬੜੀ ਫੋਕੀ ਆ।
ਹਾਂਜੀ ਹਾਂਜੀ।
ਬਾਕੀ ਕੋਈ ਸਾਡੀ ਤਸੱਲੀ ਕਰਕੇ ਖੜੇ। ਬਾਕੀ ਨਾ ਇਹਦੀ ਮੈਂ ਨਾ ਗਾਲਲੇ ਥਣ ਛੱਡ ਕੇ ਨਾ, ਮਤਲਬ ਗਾਲਲੇ ਥਣ ਬੱਚੇ ਨੂੰ ਬੇਸ਼ੱਕ ਦੋਵੇਂ ਛੱਡ ਦੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਗਰਲੇ ਥਣਾਂ ਦੀ ਚਵਾਈ ਚ ਦੁੱਧ 7, 7.25 ਕਿਲੋ ਆਰਾਮ ਨਾਲ ਕੱਢ ਦੂਗੀ।
ਅੱਛਾ ਜੀ।
ਹਾਂ।
ਲਓ ਜੀ।
ਅਗਲੇ ਥਣ ਬੇਸ਼ੱਕ ਬੱਚੇ ਨੂੰ ਛੱਡ ਕੇ ਨਾ, ਤੇ ਆਰਾਮ ਨਾਲ ਚਵਾਈ।
ਹਾਂਜੀ ਹਾਂਜੀ। ਬਾਕੀ ਇਹ ਵੀ ਚਵਾਈ ਤੁਹਾਨੂੰ ਦਿਖਾਤੀ ਹੈ ਤੇ ਅੱਗੇ ਕਰੀਏ ਦੂਜੀ ਮਹੀਂ ਦੀ ਗੱਲ ਆਪਾਂ।
ਜੋਬਨ ਚੱਲ ਗਿਆ ਨਾ ਫਿਰ ਉਹਦੇ
ਖੋਲ ਕੇ ਖੋਲੋ ਭਾਜੀ ਜੋਬਨ ਜੀ। ਲਓ ਜੀ, ਖੋਲ ਕੇ ਤੋਰਤੀ ਆਪਾਂ ਝੋਟੀ ਤੇ ਕੱਢ ਦੇ ਜਿਹੜਾ ਜੋਬਨਾ ਇੱਧਰ ਨੂੰ ਘੁਮਾ ਕੇ ਲਿਆ ਜਰਾ ਉਹ।
ਲਾ ਕੇ ਅਗਲੇ ਪਾਸੇ।
ਲਓ ਜੀ।
ਬਾਕੀ ਚੰਗੀ ਚੰਗੀ ਬਹੁਤ ਹੈ ਝੋਟੀ।
ਬਾਕੀ ਇਹ ਵੀ ਅਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਤੇ ਬਾਕੀ ਪਿੱਠ ਪੁੜੇ ਦੀ ਬਹੁਤ ਚੰਗੀ ਹੈ। ਤੇ ਘੁਮਾ ਦੇ, ਜਾਂਦੇ ਜਾਂਦੇ। ਬਾਕੀ ਇਹ ਵੀ ਬਿਲਕੁਲ ਤਾਜ਼ੀ ਸੂਈ ਆ ਤੇ ਬਾਕੀ ਚਵਾ ਚੂ ਸਰਪੰਚ ਜੀ ਇਹਦਾ ਫਿਰ।
ਇਹਦੇ ਨਾੜਾਂ ਨਾੜਾਂ ਬੜੀਆਂ ਕੱਟੀ ਦੇ, ਲੇਵਾ ਲੇਵਾ ਬੜਾ ਵਾ।
ਹਾਂਜੀ ਹਾਂਜੀ।
ਚੰਗੀ ਚਾਰ ਚੁਫੇਰੇ ਅਡਰ ਵਿਖਾ।
ਲਓ ਜੀ, ਆਪਾਂ ਚਾਰ ਚੁਫੇਰੇ ਤੁਹਾਨੂੰ ਦਿਖਾ ਦਿੰਦੇ ਆ।
ਮੁੱਠੋ ਮੁੱਠੀ ਥਣ ਲੱਗਾ।
ਲਓ ਜੀ।
ਕੋਈ ਜੁੜਿਆ ਹੋਇਆ, ਕੋਈ ਨਾੜਾਂ ਨਾੜਾਂ ਬਹੁਤ।
ਹਾਂਜੀ।
ਹਾਂਜੀ ਹਾਂਜੀ।
ਤੇ ਐ ਮਤਲਬ ਵੀ ਚੰਗੇ ਰਿਕਾਰਡ ਵਾਲੀ ਆ। ਬਾਕੀ ਨਾ ਇਹਦਾ ਅਜੇ ਇਹਨੂੰ ਕੁਛ ਕਹਿ ਨਹੀਂ ਸਕਦੇ, ਵੇਖੋ ਜੀ, ਇਹ ਥੋੜੇ ਦਿਨਾਂ ਦੀ ਸੂਈ ਆ।
ਹਾਂਜੀ।
ਇਹ ਨਾ ਥੋੜੇ ਦਿਨਾਂ ਦੀ ਸੂਈ ਆ। ਮੈਂ ਅਜੇ ਇਹ ਹੁਣ ਮਹਿੰ ਹੀ ਦੱਸੂ ਵੀ ਮੈਂ 16 ਦੇ ਖਲੋਣਾ ਜਾਂ ਕਿ 17 ਦੇ ਖਲੋਣਾ।
ਤੇ ਬਾਕੀ ਮਿਲਕ ਪੁਆਇੰਟ ਜਿਹੜੀ ਬਿਲਕੁਲ ਐ ਮੋਟੀ ਮੋਟੀ ਲੱਗੀ ਆ।
ਕੱਲਾ ਕੱਲਾ ਅੰਚਲ ਵੇਖੋ, ਥਣ ਤਾਂ ਨਾੜਾਂ ਨਾੜਾਂ ਨਾਲ ਭਰੀ ਪਈ ਆ। ਸਿੰਗ ਕੁਆਲਿਟੀ ਵੇਖ ਲਓ ਜਿੰਨੀ ਹੈਗੀ ਸਾਰੀ ਐ ਚੈਂਪੀਅਨ ਝੋਟੀ।
ਚੈਂਪੀਅਨ, ਚੈਂਪੀਅਨ ਜਿਹਨੂੰ ਕਹਿੰਦੇ ਨੇ। ਤੇ
ਬਾਕੀ ਇਹ ਝੋਟੀ ਨਾ ਹਫ਼ਤੇ ਬਾਅਦ ਦੱਸੇਗੀ ਵੀ ਮੈਂ ਪੀਕ ਲੈਵਲ ਕੀ ਚੱਕਦੀ ਆ।
ਚੱਕਦੀ ਆ।
15 ਚੁੱਕਦੀ, 16 ਚੁੱਕਦੀ, ਉਹ ਆਪਣੀ ਸਮਝ ਨਾਲ ਕੋਈ ਵੀਰ ਲੈ ਲੇ।
ਹਾਂਜੀ ਹਾਂਜੀ।
ਬਾਕੀ ਲੇਵਾ ਭਾਂਡਾ ਵੇਖ ਲਓ, ਸੂਈ ਤਾਜ਼ੀ ਆ।
ਤੇ ਬਿਲਕੁਲ
ਜਿਹੜਾ ਤਾਜ਼ਾ ਡੰਗਰ ਉਹੀ ਬਣਦਾ ਵਾ ਜਿਹਦੇ ਕੋਈ ਪੱਲੇ ਕੁਛ ਹੁੰਦਾ।
ਸਹੀ ਗੱਲ।
ਨਹੀਂ ਤਾਂ ਮਹਿੰ ਜਿਹੜੀ ਆ ਜਦੋਂ ਸੂੰਦੀ ਨਾ, 2-4 ਦਿਨ ਬੁੱਝ ਜਾਂਦੀ ਥੱਲੇ ਬਣ।
ਤੇ ਮਤਲਬ ਬੌਲਿਓਂ ਖਾਲੀ ਕਰਤੀ ਆ।
ਬੌਲਿਓਂ ਖਾਲੀ ਹੋ ਚੁੱਕੀ ਬਿਲਕੁਲ।
ਤੇ ਸਟਾਰਟਿੰਗ ਚੱਕੂ
ਸਟਾਰਟਿੰਗ ਵੀ ਦੁੱਧ ਮੇਰੇ ਹਿਸਾਬ ਨਾਲ ਜੇ ਸਟਾਰਟਿੰਗ ਦੁੱਧ ਵੀ ਇਹਦੇ ਕੋਲ ਨਾ 11 ਕੁ ਕਿਲੋ, 10 ਤੋਂ 11 12 ਦੇ ਵਿੱਚ ਵਿੱਚ ਰੇਂਜ, ਮਤਲਬ ਸਟਾਰਟਿੰਗ ਜਿਹੜੀ ਅੱਜ ਦੱਸੂਗੀ, ਅੱਜ ਸ਼ਾਇਦ ਹੋਰ ਕੱਲ੍ਹ ਨੂੰ ਵੱਧ ਗਈ ਤੇ ਫੇਰ ਨੂੰ ਵੱਧ ਗਈ।
ਹਾਂਜੀ ਹਾਂਜੀ ਹਾਂਜੀ।
ਹਾਂਜੀ, 12 ਕਿਲੋ ਮੰਨ ਕੇ 11 12 ਕਿਲੋ ਸਟਾਰਟਿੰਗ ਲਾ, ਦੁੱਧ ਆਰਾਮ ਨਾਲ ਝੋਟੀ 16 17 ਕਿਲੋ ਭਰਾ ਦੂ।
16 17 ਕਿਲੋ ਭਰਾ ਦੂਗੀ, ਮਤਲਬ 11 12 ਕਿਲੋ ਜਿਹੜਾ ਮਤਲਬ ਹੁਣ ਬਿਲਕੁਲ ਪ੍ਰੋਪਰ।
ਸੂਈ ਬਿਲਕੁਲ ਤਾਜ਼ੀ ਆ, ਕੋਈ ਜਰਾ ਬੱਚੇ ਤੇ ਵਿਖਾ ਲਓ ਨਾ ਮਾਰ ਕੇ ਕੈਮਰਾ, ਬਿਲਕੁਲ ਨਾੜੂ ਗਿੱਲੇ ਤੇ ਆ।
ਲਓ ਜੀ, ਗਿੱਲੇ ਨਾੜੂ ਤੇ ਆ ਗਈ ਆ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਨੂੰ ਫੇਰ ਇੱਕ ਵਾਰੀ ਦਰਸ਼ਨ ਕਰਾ ਦਿੰਦੇ ਆ।
ਗਿੱਲਾ ਨਾੜੂ ਆ ਬਿਲਕੁਲ, ਕੋਈ ਵੱਡੇ ਦਿਨਾਂ ਦੀ ਮਹਿੰ ਨਹੀਂ ਸੂਈ।
ਹਾਂਜੀ ਹਾਂਜੀ ਹਾਂਜੀ। ਥੋੜਾ ਕੈਮਰੇ ਤੋਂ ਡਰਦੀ ਹੈ ਥੋੜਾ ਜਿਹਾ।
ਬਿਲਕੁਲ ਖਾਲੀ ਹੋ ਚੁੱਕੀ ਆ। ਕੈਮਰੇ ਮੈਂ ਠੰਡੀ ਸੀਲ ਬੜੀ, ਉਹ ਨਹੀਂ ਕੋਈ ਚੱਕਰ।
ਹਾਂਜੀ ਹਾਂਜੀ।
ਸੁਭਾਅ ਦੀ ਆ, ਕੋਈ ਚੱਕਰ ਨਹੀਂ ਹੈਗਾ। ਅਡਰ ਅਡਰ ਤੇ ਨਾੜਾਂ ਨਾੜਾਂ ਵਿਖਾ ਦਿਓ ਫੇਰ।
ਹਾਂਜੀ ਹਾਂਜੀ।
ਵਿਖਾ ਦਿਓ ਕੱਟੀ ਦਾ।
ਤੇ ਬਾਕੀ ਇਹ ਵੀ
ਦੁੱਧ ਆਰਾਮ ਨਾਲ 15 ਪਲੱਸ ਰਹੂਗੀ, ਅੰਦਰ ਨਹੀਂ ਆਉਂਦੀ।
ਅੰਦਰ ਨਹੀਂ ਆਉਂਦੀ, ਮਤਲਬ 15 ਕਿਲੋ ਦੀ ਓਟ ਨਾਲ ਆਪਾਂ ਦੇ ਸਕਦੇ ਹਾਂ।
ਓਟ ਨਾਲ ਦੇ ਦਾਂਗੇ ਆਪਾਂ ਗਰੰਟੀ।
ਤੇ ਇਹਦੇ ਫਿਰ ਮੁੱਲ ਦੀ ਗੱਲ ਕਰ ਲਈਏ ਆਪਾਂ।
ਮੁੱਲ ਕੱਟੀ ਦਾ ਆ, 1.60 ਕਰਾ ਲਓ, 1.55 ਕਰਾ ਲਓ, ਇਹ ਝੋਟੀ ਜੱਸ ਨੂੰ ਦੇ ਦਾਂਗੇ 1,38,000 ਦੀ।
1.38 ਦੀ?
1.38 ਦੀ।
ਲਓ ਜੀ, 1,38,000।
ਇਹ ਰੇਟ ਮਿਲਣੇ ਨਹੀਂ, ਇਹ ਝੋਟੀ ਵੇਖ ਲਓ ਕਿ ਲੇਵਾ ਕੀ ਲੱਗਾ ਤੇ ਕੱਟੀ ਨੂੰ ਕੀ ਲੱਗਾ।
ਲਓ ਜੀ, 1,38,000 ਦੀ, ਤੇ ਇਹ ਵੀ ਛੋਟ ਹੀ ਹੋਣੀ ਹੈ ਇਹਦੇ ਵਿੱਚੋਂ ਦੇ।
ਛੋੜ ਹੀ ਨੇ, ਪਰ ਬਹੁਤ ਜ਼ਿਆਦਾ ਝੋਟੀ ਚੰਗੀ, ਤਾਜੀ ਸੂਈ ਸਵਾਈ।
ਲਓ ਜੀ, ਲਓ ਜੀ, ਛੋਟ।
ਆਹ ਦਿਨਾਂ ਦੇ ਤਾਜ਼ਾ ਡੰਗਰ ਬਹੁਤ ਔਖਾ ਲੱਭਣ ਡਿਆ, 15-20 ਮਹੀਨੇ ਸੂਈਆਂ ਵਾਧੂ ਲੱਭਦੀਆਂ।
ਹਾਂਜੀ, ਇਹਦੇ ਵਿੱਚ ਇਹ ਵੀ ਫੋਨ ਕਰਕੇ ਕੋਈ ਵੀਰ ਭਰਾ ਇਹ ਨਾ ਕਵੇ ਕੋਈ ਵੀ ਇੱਦਾਂ ਇੱਦਾਂ, ਸਿਰਫ 500 ਰੁਪਈਆ ਛੋਟ ਹੀ।
ਆ ਇੱਕ ਹੋਰ ਗੱਲ ਜੇ, ਜਦੋਂ ਮੈਂ ਦੁੱਧ ਤੇ ਆ ਗਈ ਨਾ, ਅਸੀਂ ਮੈਂ ਵੇਖੀ ਆ ਸਾਰਾ ਲੇਵਾ ਹੋਰ ਪਿੱਛੇ ਨੂੰ ਧੱਕ ਮਾਰੇਗੀ।
ਹਾਂਜੀ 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 ਹਾਂਜੀ, ਸਹੀ ਗੱਲ ਮੰਨਣ
ਭਾਂਡਾ ਜਦੋਂ ਭਰੇਗਾ ਨਾ ਝੋਟੀ ਦਾ, ਹੋਰ ਪਿੱਛੇ ਨੂੰ ਮਾਰੇਗੀ, ਬੈਕ ਮਾਰ ਕੇ ਤੇ ਵਿਖਾਲੇਗੀ ਝੋਟੀ।
ਮੰਨਣ ਵਾਲੀ ਗੱਲ, 1,38,000।
38,000 ਰੁਪਏ ਜੇ ਬਿਲਕੁਲ ਜਾਇਜ਼ ਰੇਟ ਪਾਇਆ, ਮਤਲਬ ਦੇਣ ਲੈਣ ਦੀ ਗੱਲ ਕੀਤੀ ਆਪਾਂ, ਕੋਈ ਬੜਾ ਵੱਡਾ ਜਿਹਾ ਕੋਈ ਰੱਖਿਆ ਦੇ ਵਿੱਚ।
ਹਾਂਜੀ ਹਾਂਜੀ, ਤੇ ਅੱਗੇ ਆ ਗਈ ਜੀ।
ਇਹ ਝੋਟੀ ਸੁਪਰਸਟਾਰ ਚੈਂਪੀਅਨ ਜੀ, ਚਾਰ ਦੰਦ ਜੀ।
ਲਓ ਜੀ, ਚੌਗੀ, ਚਾਰ ਦੰਦ ਮੂੰਹੋਂ।
ਇਹ ਝੋਟੀ ਨੂੰ ਕੋਈ ਪੰਜ ਡੰਗ ਚੋਲੇ, ਛੇ ਡੰਗ ਚੋਲੇ, ਸਹੀ ਦੁੱਧ ਜਿਹੜਾ ਇਹਦੇ ਕੋਲ 14.5 ਕਿਲੋ ਐ ਮਿਣਾ ਤਮਾ ਠੰਡਾ ਕਰਕੇ, ਉਹ ਜੇ ਦਿਖਾਵੇ ਆ ਦੁੱਧ 16 ਕਿਲੋ।
ਹਾਂਜੀ ਹਾਂਜੀ,
ਜਿਹੜਾ ਦਿਖਾਵਾ ਹੁੰਦਾ ਦੁੱਧ ਦਾ, ਦਿਖਾਵਾ ਕਰੀਂਦੇ ਮੰਨ ਕੇ, ਜਿਹੜਾ ਬਾਲਟੀ ਦਿਖਾਵਾ ਕਰਦੀ ਉਹ 16 ਕਿਲੋ।
ਝੱਗ ਵਾਲਾ ਜਿਹੜਾ 16 ਕਿਲੋ ਆ।
16 ਕਿਲੋ ਜੇ ਠੰਡਾ ਠੰਡਾ ਕਰਕੇ 14.5 ਕਿਲੋ, ਚਾਰ ਦੰਦ ਓਰੀਜਨਲ।
ਹਾਂਜੀ ਹਾਂਜੀ,
ਤੇ ਥਣ ਕੁਆਲਿਟੀ ਕੱਟੀ ਜੋ ਖਾ ਲੋ ਕੀ ਦੇ ਜਾਇਜ਼ ਪਾ ਦਾਂਗੇ, ਬੱਚਾ ਉਹਦਾ ਮਰ ਗਿਆ, ਇਹ ਪ੍ਰੂਫ ਦੇ ਦਾਂਗੇ ਆਪਾਂ ਬੱਚੇ ਦਾ।
ਲਓ ਜੀ, ਲਓ ਜੀ, ਬੱਚਾ ਮਰ ਗਿਆ।
ਬਾਬਾ ਕੱਟੀ ਨੂੰ ਅੰਚਲ ਕੀ ਲੱਗੇ ਬੋਲ ਪੁੱਤ ਜੋਬਣਾ।
ਨੋਕ ਵਾਲਾ ਥਾਣਾ ਤੋਰਦੇ ਆ ਕਰੀ ਐਵੇਂ ਜਰਾ ਇੱਧਰ ਨੂੰ ਘੁਮਾ ਮੇਰਾ ਵੀਰੇ। ਤੇ ਹੈਗੀ ਜੈਡ ਬਲੈਕ ਆ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ। ਲਓ ਜੀ, ਝੋਟੀ ਦਾ ਜਿਹੜਾ ਤੋਰਾ ਤਾਰਾ ਭਲਵਾਨਾਂ ਵਾਂਗੂ ਤੁਰਦੀ ਹੈ ਝੋਟੀ, ਤੇ ਬਾਕੀ ਬਿਲਕੁਲ ਜੈਡ ਬਲੈਕ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਹੈ ਝੋਟੀ।
ਬਹੁਤ ਕੱਟੀ ਚੰਗੀ ਏ। ਚੜਾਈ ਚੜਾਈ ਵੇਖੋ, ਜੈਡ ਬਲੈਕ ਵਾਲੀ ਆ ਜਮਾਂ, ਤੇ ਲੇਵਾ ਵੇਖੋ ਕੱਟੀ ਨੂੰ ਕੀ ਲੱਗਾ।
ਜਾਂਦੇ ਜਾਂਦੇ ਜਾਂਦੇ, ਘੁਮਾ ਦੇ, ਘੁਮਾ ਦੇ ਜੋਬਨ। ਲਓ ਜੀ, ਟੌਪਰ ਆ ਗਈ ਜਿਹਨੂੰ ਟੌਪ ਕਲਾਸ ਆਂਦੇ ਆ। ਤੇ ਬਾਕੀ ਨੋਕ ਨਾਕ ਵਾਲਾ ਥਣ ਬਿਲਕੁਲ ਐ ਸਪੈਸ਼ਲ ਜੈਡ ਬਲੈਕ। ਜਾਂਦੇ
ਬਹੁਤ ਸਪੈਸ਼ਲ ਹੈ ਕੱਟੀ ਜੀ। ਅੰਚਲ ਅੰਚਲ ਵੇਖੋ ਵੀ ਅਗਲੇ ਪਾਸੇ ਲੇਵਾ ਖਾ ਲਓ, ਧੱਕ ਮੂਹਰੇ ਕਿੰਨੀ, ਪਹਿਲਾਂ ਕੱਟੀ ਨੂੰ ਲੇਵਾ ਨਹੀਂ ਲੱਗਦਾ।
ਮੈਂ ਨਾ ਚਾਰ ਚਫੇਰੇ ਦਿਖਾਤਾ ਜੀ।
ਅਗਲੇ ਪਾਸੇ ਇੱਧਰ ਲਿਆਓ ਭਾਈ, ਆ ਵੇਖੋ ਲੇਵਾ ਵੇਖੋ ਕੱਟੀ ਨੂੰ ਕੀ ਲੱਗਾ, ਐ ਜੈਡ ਬਲੈਕ ਕਾਲੀ ਨਾਗ ਵਰਗੀ।
ਲਓ ਜੀ, ਮਤਲਬ ਨੋਕ ਵਾਲਾ ਥਣ ਆ ਗਿਆ ਤੇ ਜਿਹੜਾ ਜਵਾਬ ਆ ਤੁਹਾਨੂੰ ਪਤਾ ਹੀ ਹੈ, ਬਾਕੀ 100 ਚੋਂ 100 ਹੀ।
ਮੈਂ ਦੁੱਧ 16 ਕਿਲੋ ਹੋਊਗਾ ਤੇ ਖਾਵੇ ਵਾਲਾ ਠੰਡਾ ਕਰਕੇ 14 ਕਿਲੋ, ਬਾਕੀ ਕੋਈ ਗਰਮ ਕਰਨੀ ਹੈਗੀ ਜੋ ਬਣਾ ਬਹਿ ਕੇ ਥੱਲੇ ਧਾਰਾ ਮਾਰਦੇ ਤੇ ਐਦਾਂ ਨੂੰ ਚੋਲੇ ਕੋਈ ਜਿੱਦਾਂ ਮਰਜ਼ੀ ਚੋਲੇ, ਹੱਥ ਫੇਰ ਹੱਥ ਫੇਰ।
ਹਾਂਜੀ ਹਾਂਜੀ ਹਾਂਜੀ, ਬਾਕੀ ਇਹ ਵੀ ਸੀਲ ਠੰਡੀ ਆ ਤੇ ਬਿਲਕੁਲ
ਬਾਲਟੀ ਥੱਲੇ ਰੱਖ ਕੇ ਚਵਾਵਾਂਗੇ, ਜੇ ਬਾਲਟੀ ਥੱਲੇ ਰੱਖ ਕੇ ਮੱਝ ਚਵਾਏਗੀ ਕੋਈ ਲੈ ਜੇ, ਜੇ ਨਾ ਬਾਲਟੀ ਛਾਲ ਮਾਰੇ, ਲੱਤ ਮਾਰੇ, ਉਹ ਇੱਥੇ ਰਹਿੰਦੇ ਬੇਸ਼ੱਕ।
ਸਹੀ ਸਹੀ ਗੱਲ ਹੈ ਸਰਪੰਚ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਠੀਕ ਆ ਜੀ। ਤੇ ਮਈ ਇੱਕ ਡੰਗ ਤੇ ਪਹਾੜੇ ਤੇ ਆਉਂਦੀ ਜੇ, ਇੱਕ ਡੰਗ ਟੀਕਾ ਲਾਉਂਦੀ, ਗੱਲ ਦੱਸਾਂਗੇ ਕਲੀਅਰ।
ਹਾਂਜੀ ਹਾਂਜੀ, ਕਲੀਅਰ।
ਠੀਕ ਹੈ ਨੀ ਕਿਹੜੀ ਗੱਲ?
ਹਾਂਜੀ ਹਾਂਜੀ ਹਾਂਜੀ,
ਇੱਕ ਡੰਗ ਜਿਹੜਾ ਮਰਜ਼ੀ ਕੋਲ ਪਹਾੜੇ ਤੇ ਚੋਲੇ ਆ, ਦੋਵੇਂ ਡੰਗ ਪਹਾੜੇ ਤੇ ਜਾਊਗੀ, ਪਰ 2-4 ਦਿਨ ਹੱਥ ਭਰਨੇ ਪੈਣੇ ਝੋਟੀ ਨੂੰ।
ਦੋ, ਹਾਂਜੀ ਹਾਂਜੀ, ਮਤਲਬ ਵੀ ਥੋੜ੍ਹਾ ਜਿਹਾ ਟਾਈਮ ਲੱਗੂ।
ਬਾਕੀ ਚੰਗੀ ਬੜੀ ਦੋ ਟਾਈਮ ਤਿੰਨ ਡੰਗ ਕੋਈ ਤਸੱਲੀ ਕਰਕੇ ਖੜੇ, ਬੇਸ਼ੱਕ ਥੋੜੀ ਜਿਹੀ ਡਰਦੀਆਂ ਕੈਮਰੇ ਕੈਮਰੇ ਕਰਕੇ।
ਬਾਕੀ ਇਹ ਵੀ ਤਾਜ਼ੀ ਸੂਈ ਹੈ, ਬਿਲਕੁਲ ਤਾਜ਼ੀ ਸੂਈ ਹੈ ਬਿਲਕੁਲ।
ਬਾਕੀ ਅੰਚਲ ਅੰਚਲ ਵੇਖ ਲਓ ਕੱਟੀ ਨੂੰ ਕੀ ਲੱਗੇ ਆ।
ਬਾਕੀ ਇਹ ਵੀ ਪ੍ਰੂਫ ਸਾਰਾ ਬੱਚੇ ਦੇ ਨਾਲ ਬਿਲਕੁਲ ਤੁਹਾਨੂੰ ਦੇਣਗੇ।
ਦੇਣਗੇ। ਤੇ ਆ ਵਿੱਥੀ ਵਿੱਥੀ ਵਿਖਾ ਲਓ ਕੱਟੀ ਨੂੰ, ਅੰਚਲ ਕੀ ਲੱਗੇ ਲੇਵਾ ਕੇ।
ਤੇ 14 ਜਿਹੜਾ 14, 14.5 ਕਿਲੋ ਬਿਲਕੁਲ ਠੰਡਾ ਕਰਕੇ ਦੁੱਧ ਆ।
ਉੱਤੋਂ ਚੜਾਈ ਵੇਖੋ, ਐ 4 ਫੁੱਟ ਐ ਦੀਵਾਨ ਬੈੱਡ ਜੱਗੀ ਚੌੜੀ ਪਈ ਝੋਟੀ ਦੀ।
ਤੇ ਇਹ ਸਹੀ ਗੱਲ ਹੈ ਜੀ, 3 ਫੁੱਟ ਚੌੜੀ ਝੋਟੀ ਆ। ਤੇ ਬਾਕੀ ਇਹ ਵੀ ਸਰਪੰਚ ਜੀ ਬਿਲਕੁਲ ਐਂ ਕਰਦੀ ਹੈ, ਮਾਨਤਾ ਨਹੀਂ ਕਰਦੀ ਇਹਦਾ।
ਟੈਗ ਲੱਗਾ ਝੋਟੀ ਦਾ, ਕੋਈ ਲੋਕਲ ਝੋਟੀ ਨਹੀਂ, ਹਰਿਆਣੇ ਦੀ ਕੱਟੀ, ਬੱਚਾ ਮਰ ਗਿਆ। ਵੇਖੋ ਜੇ ਨਫੇ ਲੈਣੇ ਆ ਨਾ, ਘਾਟੇ ਵੀ ਖਾਣੇ ਪੈਣੇ।
ਘਾਟੇ ਵੀ। ਹਾਂਜੀ ਹਾਂਜੀ
ਠੀਕ ਆ ਜੀ, ਵਾਧੇ ਘਾਟੇ ਵੀ ਜੀ ਹੁੰਦੇ ਰਹਿੰਦੇ ਆ।
ਹਾਂਜੀ ਹਾਂਜੀ
ਤੇ ਬਾਕੀ ਮੁੱਲ ਜਿਹੜਾ ਇਹਦਾ ਕਰਾਉਣਾ 1.25 ਲੱਖ ਰੁਪਈਆ ਕਰਦੇ ਆ।
ਹਾਂਜੀ
ਤੇ ਜੇ ਝੋਟੀ ਦੇਣੀ ਆ ਤੇ ਵਿੱਚੋਂ ਕਰਾ ਲਓ ਥੋੜੀ ਬਹੁਤੀ ਛੋੜ, ਬਾਕੀ ਯਾਦ ਕਰੂ ਜਿਹੜਾ ਲੈ ਜੂ ਨਗੀਨਾ।
ਹਾਂਜੀ, ਚਲੋ।
ਗਾੜੀ ਗਾੜੀ ਚੋਲੇ 3.5 ਕਿਲੋ ਗਾਲੀ ਦਾ ਦੁੱਧ ਹੋਊਗਾ।
ਕੋਈ 1000 2000 ਮਾਨਤਾਨ ਕਰ ਦਿਓ ਚਲੋ।
ਕਰ ਦਿਆਂਗੇ ਮਾਨ।
ਲਓ ਜੀ, 1.25 ਲੱਖ ਮੁੱਲ ਆ ਤੇ 2000 ਰੁਪਏ ਛੋਟ ਹੋ ਜੂਗੀ।
ਛੋੜ ਹੋ ਜੂ।
ਤੇ ਬਾਕੀ ਇਹ ਆ ਵੀ ਆਪਾਂ ਜਿਹੜੀ ਇੱਕ ਨੰਬਰ ਜਿਹੜੀ ਚਵਾਈ ਚੱਲਣ ਦੀ, ਉਹਦਾ ਮੁੱਲ?
ਉਹਦੀ ਬਾਲਟੀ ਲੈ ਗਿਆ ਜ਼ਿਆਦਾ ਭੱਜੀ।
ਹਾਂ, ਹਾਂਜੀ ਹਾਂਜੀ, ਇੱਕ ਲੈ ਗਿਆ, ਬਾਲਟੀ ਪਾ ਆਇਆ ਜੀ।
ਇਹ ਵੀ ਜੀ ਦੋ ਡੰਗ ਹੁਣ ਵੇਖੋ, ਰਾਤ ਨੂੰ ਵੀਡੀਓ ਅਪਲੋਡ ਹੋਈ ਨਹੀਂ ਇਹਦੀ। ਆ ਬਾਲਟੀ ਵਾਲਾ ਖਾਲੀ ਫੇਰ।
ਹਾਂਜੀ
ਇਹ ਰਾਤ ਨੂੰ ਵੀਡੀਓ ਅਪਲੋਡ ਹੋਈ ਨਹੀਂ ਆ। ਹੁਣ ਮੈਂ ਖਾਲੀ ਹੋ ਚੁੱਕੀ ਆ, ਵੇਖੋ।
ਹਾਂਜੀ
ਇਹ ਵੀ ਡੱਕ ਕੇ ਬੜੀ ਨਹੀਂ ਬਣੀ ਆ, ਮਾਰੋ ਕੈਮਰਾ ਇਧਰ।
ਹਾਂਜੀ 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 ਹਾਂਜੀ
ਇਹ ਫੋਨ ਆਉਣ ਡਿਆ ਜੀ।
ਹਾਂਜੀ ਹਾਂਜੀ।
ਠੀਕ ਹੈ ਨੀ, ਕੋਈ ਆਣ ਕੇ ਸਵੇਰੇ ਫੇਰ ਇਹਨੂੰ 5 ਵਜੇ ਚੋਲੇ।
5 ਵਜੇ ਚੋਲੇ ਕੋਈ ਜਾਣ।
ਵੀਡੀਓ ਰਾਤ ਨੂੰ ਅਪਲੋਡ ਹੋ ਜਾਣੀ ਆ।
ਹਾਂਜੀ ਹਾਂਜੀ
ਜਿਹਨੇ ਵੀਰ ਨੇ ਕੋਈ ਸ਼ੰਕਾ ਜਾਂ ਕੋਈ ਵੀ ਨਹੀਂ ਮੈਂ ਕਿ ਦੁੱਧ ਹੋਊਗਾ, ਸਵੇਰੇ 5 ਵਜੇ ਆਣ ਕੇ ਇਹਨੂੰ ਸਵੇਰੇ 5 ਵਜੇ ਮੈਂ ਨੂੰ ਆਣ ਕੇ ਤਸੱਲੀ ਫੇਰ ਕਰ ਲਈ।
ਹਾਂਜੀ ਹਾਂਜੀ, ਚੋ ਚੋ। ਲਓ ਜੀ, 5 ਵਜੇ ਤਸੱਲੀ ਕਰੇ ਤੇ ਮੁੱਲ ਬਾਕੀ?
ਮੁੱਲ ਜਿਹੜਾ ਝੋਟੀ ਦਾ ਕਰਾਉਣਾ ਜੇ, ਮੁੱਲ ਕਰਦੇ ਜੇ 1,65,000 ਰੁਪਿਆ।
ਮਾਨਤਾਨ?
1.55 ਦੀ ਝੋਟੀ ਦੇ ਦਾਂਗੇ, ਪਰ ਝੋਟੀ ਵੇਖ ਲਓ ਬੰਦੇ ਦੇ ਸਿਰ ਜਿੱਡੀ ਉੱਚੀ ਤੇ ਚੋਣ ਤੋਂ ਬਾਅਦ ਚੋਣ ਵਾਲਾ ਦੁੱਧ ਆ, ਕਹਿਣ ਦੀਆਂ ਗੱਲਾਂ ਨਹੀਂ ਹੈਗੀਆਂ।
ਲਓ ਜੀ, 15 ਕਿਲੋ ਬਿਲਕੁਲ ਠੰਡਾ ਕਰਕੇ, ਠੰਡਾ ਜਿਹਨੂੰ ਕਹਿ ਦਿੰਦੇ ਆ ਇਹ ਬਰਫ ਵਾਲਾ ਦੁੱਧ 15 ਕਿਲੋ ਆ ਤੇ ਚਵਾ ਵਾਲਾ 20 ਕਿਲੋ ਜੀ।
ਠੰਡਾ ਕਰਕੇ ਵੇਖ ਲਓ ਝੋਟੀ ਅੱਗੇ ਲੇਵਾ ਕੀ ਬਣਾਈ ਐ, ਨਿੰਬੂ ਵਾਂਗੂ ਨੁੱਚੜ ਗਈ, ਕਾਗਜੀ ਨਿੰਬੂ ਵਰਗੀ।
ਨੁਚੜ ਗਈ, ਨੁਚੜ ਗਈ।
ਬਾਕੀ ਇਹ ਠੰਡੀ ਵੇਖ ਲਓ, ਕੋਈ ਕੈਮਰੇ ਦਾ ਕੋਈ ਲਾਗੇ ਖੜਿਆਂ ਦਾ ਕੋਈ ਇਹਨੂੰ ਚੱਕਰ ਨਹੀਂ ਹੈਗਾ ਕੋਈ।
ਸਹੀ ਗੱਲ, ਸਹੀ ਗੱਲ, ਮੰਨਣ ਵਾਲੀ ਗੱਲ ਆ।
ਹਾਂਜੀ ਹਾਂਜੀ
ਤੇ ਬਾਕੀ ਇਹ ਵੀ ਚਲੋ ਮਾਨਤਾਨ ਜ਼ਰੂਰ ਕਰਨਗੇ ਬਾਈ ਹੋਣੀ।
ਹਾਂਜੀ।
ਤੇ ਇਹ ਆ ਵੀ ਹੁਣ ਛੋਟ ਹੀ ਹੋਣੀ ਹੈ ਜਿਹੜੀ ਵਿੱਚੋਂ ਬਿਲਕੁਲ।
ਜਿਹੜੀ ਛੋੜ ਹੀ ਹੋਣੀ ਆ, ਬਾਕੀ ਚੰਗੀ ਬਹੁਤ ਆ ਝੋਟੀ।
ਹਾਂਜੀ
ਤੇ ਬਾਕੀ ਤੁਹਾਨੂੰ ਗੱਬਣ ਝੋਟੀ ਵਿਖਾਉਂਦੇ ਆ ਬਾਅਦ।
ਹਾਂਜੀ ਹਾਂਜੀ। ਹੋਰ ਸੁਣਾਓ ਸਰਪੰਚ ਜੀ?
ਵਧੀਆ ਵਧੀਆ, ਵਿਖਾਉਂਦੇ ਤੁਹਾਨੂੰ 2 ਮਿੰਟ ਗੱਬਣ ਦੀ ਆ, ਮਈਆਂ ਚਵਾਈ ਕਰਕੇ ਗੱਬਣ ਝੋਟੀ ਵਿਖਾਉਂਦੇ ਆ।
ਠੀਕ ਠੀਕ। ਲਓ ਜੀ, ਤੋਕੜ ਗੱਭਣ ਜਿਹੜੀ ਆਪਣੇ ਕੋਲ ਪਹੁੰਚ ਚੁੱਕੀ ਆ ਤੇ ਬਾਕੀ ਕਰਦੇ ਆ ਉੱਥੇ ਜਾ ਕੇ ਗੱਲਬਾਤ ਆਪਣੇ ਫਾਰਮ ਤੇ। ਚਲੋ ਲੈ ਕੇ ਚਲੋ ਜੀ, 5 ਮਹੀਨੇ ਦੀ ਗੱਭਣ।